ਅੱਜ ਗੱਲ ਕਰਦੇ ਆ ਜਿਹੜੀ ਖਤਰਾ ਪੰਜਾਬ ਤੇ ਨਾ ਚੱਲ ਰਿਹਾ, ਤੇ ਪੰਜਾਬ ਤੇ ਹਰ Time ਨਾ ਕੋਈ ਨਾ ਕੋਈ ਖਤਰਾ ਰਿਹਾ। ਜਿਵੇਂ ਪਹਿਲਾਂ ਜੰਗ ਲੱਗੀ ਸੀਗੀ ਹਨਾ, ਤੇ ਹੁਣ ਹੜ੍ਹਾਂ ਦਾ ਖਤਰਾ। ਤੇ ਪੰਜਾਬ ਨੇ ਜਿਵੇਂ ਇਤਿਹਾਸ ਗਵਾਹ ਏ, ਕਿਤੇ ਵੀ ਦੇਖ ਲਓ, ਜਦੋਂ ਵੀ ਕੋਈ ਸਿਚੁਏਸ਼ਨਸ ਆਈਆਂ ਹੈ ਨਾ ਕਿਤੇ ਵੀ ਦੁਨੀਆ ਦੇ ਵਿੱਚ, ਹਾਲਾਂਕਿ ਸਿਰਫ ਇੰਡੀਆ ਨਹੀਂ, ਦੁਨੀਆ ਦੇ ਵਿੱਚ ਜਦੋਂ ਵੀ ਕੋਈ ਪ੍ਰੋਬਲਮ ਆਈ ਤਾਂ ਪੰਜਾਬ ਜਾਂ ਪੰਜਾਬੀ ਸਭ ਤੋਂ ਪਹਿਲਾਂ ਖੜ੍ਹੇ ਅੱਗੇ ਜਾ ਕੇ। ਬਟ ਅੱਜ ਜਿਹੜਾ ਦੌਰ ਚੱਲ ਰਿਹਾ ਨਾ ਪੰਜਾਬ 'ਚ ਹੈ ਨਾ, ਤੇ ਪੰਜਾਬ 'ਚ ਜਿਵੇਂ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ, ਤਾਂ ਸੈਂਟਰ ਕੀ ਕੋਈ ਸਟੇਟ ਹੀ ਨਹੀਂ ਖੜ੍ਹੀ, ਕਿਸੇ ਦਾ ਬਿਆਨ ਨਹੀਂ ਆਇਆ, ਈਵਨ ਕਿ ਆਪਣੀ ਸਰਕਾਰ ਦਾ ਵੀ ਬਿਆਨ ਨਹੀਂ ਆਇਆ ਇਹਦੇ ਉੱਤੇ ਕੋਈ ਵੀ। ਬਟ ਹੋਪਫੁਲੀ ਪੰਜਾਬੀਆਂ 'ਚ ਇੰਨੀ ਕੁ ਸ਼ਕਤੀ ਹੈ ਜਾਂ ਇੰਨੀ ਕੁ ਹੈ ਨਾ ਖੁਦਗਰਜ਼ ਹੈ ਉਹ ਕਿ ਨਹੀਂ, ਅਸੀਂ ਆਪਣੀ ਮਦਦ ਨਾ ਆਪੇ ਕਰਾਂਗੇ। ਇਹ ਤੋਂ ਇਲਾਵਾ ਸਭ ਤੋਂ ਵਧੀਆ ਗੱਲ ਹੈ ਯਾਰ ਪੰਜਾਬ ਦੇ ਜਿਹੜੇ ਸੈਲੀਬ੍ਰਿਟੀਜ਼ ਜਾਂ ਸਿੰਗਰ, ਹੁਣ ਆਪਾਂ ਇਹਨਾਂ ਨੂੰ ਆਈਡਲ ਹੀ ਨਹੀਂ ਮੰਨਦੇ ਕਈ ਤਾਂ ਹੈ ਨਾ, ਕਈ ਗਾਲਾਂ ਕੱਢਦੇ ਇੱਕ ਦੂਜੇ ਸਿੰਗਰਾਂ ਨੂੰ, ਬਟ ਸਿੰਗਰ ਖੜ੍ਹ ਗਏ ਯਾਰ ਪੰਜਾਬ ਲਈ ਆ ਕੇ। ਤੇ ਯਾਰ ਆਹ ਚੀਜ਼ਾਂ ਦੇਖ ਕੇ ਨਾ ਖੁਸ਼ੀ ਹੁੰਦੀ ਹੈ ਨਾ ਕਿ ਉਹ ਸਿੰਗਰ ਸਿਰਫ ਗਾਣਿਆਂ 'ਚ ਨਹੀਂ ਪੰਜਾਬ ਨਾਲ ਪਿਆਰ ਕਰਦੇ, ਉਹ ਰਿਐਲਿਟੀ 'ਚ ਵੀ ਕਰਦੇ ਹੈ ਨਾ। ਜਿਵੇਂ ਦਿਲਜੀਤ, ਐਮੀ ਵਿਰਕ, babbumaan, gippygrewal, ਇਹ ਤੋਂ ਇਲਾਵਾ karanaujla ਤੇ ਹੋਰ ਜਿਵੇਂ rajkundra, then AP Dhillon, ਇਹਨਾਂ ਨੇ ਹੈਲਪ ਭੇਜੀ। ਇਹ ਤੋਂ ਇਲਾਵਾ ਬਾਲੀਵੁੱਡ 'ਚੋਂ ਨਾ ਸੋਨੂ ਸੂਦ ਤੇ jasbirjassi ਨੇ ਵੀ ਹੈਲਪ ਭੇਜੀ ਇਹਨਾਂ ਲਈ। ਦਿਲਜੀਤ ਨੇ ਤਾਂ ਪਿੰਡ ਹੀ ਗੋਦ ਲੈ ਲਏ ਹੈ ਨਾ 10, ਤੇ ਐਮੀ ਵਿਰਕ ਨੇ ਘਰ, then babbumaan, ranjitbawa, ਉਹਨਾਂ ਨੇ ਆਪਣਾ ਸ਼ੋਅ ਦੇ ਪੈਸੇ ਦਿੱਤੇ ਹੈ ਨਾ ਇਹਨਾਂ ਨੂੰ ਕਿ ਸ਼ੋਅ ਦੇ ਜੋ ਪੈਸੇ ਆਣਗੇ ਉਹ ਇਹਨਾਂ ਨੂੰ ਦਿੱਤੇ ਜਾਣਗੇ। ਇਹ ਤੋਂ ਇਲਾਵਾ ਜਿਹੜੀ ਸਭ ਤੋਂ ਯਾਰ ਇੱਕ ਇੰਪੋਰਟੈਂਟ ਨੋਟ ਕਰਨ ਵਾਲੀ ਗੱਲ ਹੈ ਨਾ, ਉਹ ਮੀਡੀਆ 'ਚ ਨਹੀਂ ਆਈ ਬਹੁਤ ਵਾਰ, ਉਹ ਰੇਸ਼ਮ ਅਨਮੋਲ ਦੀ ਹੈ। Punjabi Singer ਹੈ ਨਾ, ਗਾਣੇ ਘੱਟ ਕੱਢਦਾ, ਬਟ ਯਾਰ ਕਿਤੇ ਵੀ ਦੇਖਿਓ, ਕਿਤੇ ਵੀ ਹੈਲਪ ਦੀ ਲੋੜ ਹੁੰਦੀ ਨਾ ਪੰਜਾਬ ਲਈ, ਉਹ ਸਭ ਤੋਂ ਪਹਿਲਾਂ ਖੜ੍ਹਾ ਹੁੰਦਾ ਉਹ ਬੰਦਾ। ਯਾਰ ਐਪਰੀਸ਼ੀਏਟ ਆ ਉਹਦੇ ਹੈ ਨਾ ਇਸ ਕੰਮ ਨੂੰ, ਤੇ ਉਹਨੂੰ ਸਲੂਟ ਵੀ ਹੈ। ਬਾਕੀ ਲੋਕਾਂ ਨੂੰ ਇਹ ਯਾਰ ਇਕੱਠੇ ਰਹੋ ਹੈ ਨਾ, ਸਿੰਗਰ ਸਾਰਿਆਂ ਦੀ ਮਦਦ ਲਈ ਆਉਂਦੇ, ਤਾਂ ਹੋ ਸਕਦਾ ਉਹਨਾਂ ਦੇ ਵਿਚਾਰ ਅਲੱਗ ਹੋ ਸਕਦੇ, ਬਟ ਯਾਰ ਉਹਨਾਂ ਨੂੰ ਐਪਰੀਸ਼ੀਏਟ ਵੀ ਕਰੋ ਜਿੱਥੇ ਐਪਰੀਸ਼ੀਏਟ ਕਰਨਾ ਬਣਦਾ ਹੈ।